ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਆਪਣੇ Sifat boutique ਤੇ। ਹੋਰ ਤੁਸੀਂ ਸਾਰੇ ਠੀਕ ਹੋਵੋਗੇ? ਅਸੀਂ ਵੀ ਠੀਕ ਠਾਕ ਹਾਂ ਜੀ। ਆਪਾਂ ਲੈ ਕੇ ਆਏ ਜੀ ਅੱਜ ਤੁਹਾਡੇ ਲਈ ਸਿਲਾਈ ਕੀਤੇ ਸੂਟ। ਇਹਨਾਂ ਸੂਟਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ WhatsApp number ਤੇ ਮੈਨੂੰ ਭੇਜ ਸਕਦੇ ਹੋ ਤੇ ਆਪਦੇ ਲਈ ਸੂਟ ਤੁਸੀਂ ਬੁੱਕ ਕਰ ਸਕਦੇ ਹੋ। ਆਪਣੇ Instagram ਦਾ ਪੇਜ ਹੈਗਾ ਜੀ Sifat boutique, ਆਪਾਂ ਨੂੰ ਉੱਥੇ ਜਾ ਕੇ ਤੁਸੀਂ ਫੋਲੋ ਕਰਨਾ। ਸਾਰੇ ਸੂਟਾਂ ਦੀਆਂ ਵੀਡੀਓ ਆਪਾਂ ਉੱਥੇ ਅਪਲੋਡ ਕੀਤੀਆਂ ਹੋਈਆਂ ਜੀ, ਤੇ ਉਹਨਾਂ ਦੇ ਵਿੱਚੋਂ ਵੀ ਤੁਸੀਂ ਆਪਾਂ ਨੂੰ ਸੂਟ ਕੋਈ ਵੀ ਤਿਆਰ ਕਰਵਾ ਸਕਦੇ ਹੋ ਆਪਦੇ ਲਈ। ਲਓ ਜੀ, ਆਪਾਂ ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਂਦੇ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਤੇ ਸਾਰੇ ਸੂਟ ਅੱਜ ਸਿਲਾਈ ਕੀਤੇ ਸੂਟ ਦਿਖਾਵਾਂਗੇ ਆਪਾਂ ਤੁਹਾਨੂੰ। ਬਹੁਤ ਸੋਹਣੇ ਸੋਹਣੇ ਸੂਟ ਹੈ ਜਿੰਨੇ ਵੀ ਹੈਗੇ ਆਪਣੇ ਕੋਲ। ਤੁਸੀਂ ਵਰਕ ਚੈੱਕ ਕਰਿਓ, ਦੇਖੋ ਕਿੰਨਾ ਪਿਆਰਾ ਸੂਟ ਬਣਿਆ ਹੈਗਾ। ਹੈਂਡ ਵਰਕ ਦਾ ਸੂਟ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਸੂਟ ਰੈਡੀ ਹੋਏ ਹੈ। ਤੁਸੀਂ ਆਪਣਾ ਕੰਮ ਚੈੱਕ ਕਰ ਸਕਦੇ ਹੋ। ਲਓ, ਨੈਕ ਤੇ ਵਰਕ ਜਾਂਦਾ ਤੇ ਇਹ ਹੋ ਗਿਆ ਜੀ ਬਾਜੂ ਦਾ ਕੰਮ। ਲਓ, ਇਹ ਬਾਜੂ ਦਾ ਕੰਮ ਹੋ ਗਿਆ। ਬਹੁਤ ਹੀ ਸੋਹਣਾ ਸੂਟ ਬਣਿਆ। ਤੁਸੀਂ ਕਿਸੇ ਵੀ ਸੂਟ ਨਾਲ ਦਾ ਸੂਟ ਤਿਆਰ ਕਰਵਾ ਸਕਦੇ ਹੋ। ਆਪਾਂ ਨੂੰ ਤੁਸੀਂ ਪਿਕ ਭੇਜਣੀ ਹੈ ਤੇ ਆਪਦੇ ਲਈ ਸੂਟ ਤੁਸੀਂ ਰੈਡੀ ਕਰਵਾਉਣਾ। ਖਾਬ ਦੀ ਸਲਵਾਰ ਤੁਸੀਂ ਚੈੱਕ ਕਰੋ, ਆਪਣੀ ਸਫਾਈ ਦੇਖੋ। ਵਰਕ ਸਲਵਾਰ ਦੇ ਪਹੁੰਚਾ ਤੇ ਨਹੀਂ ਵਰਕ ਕੀਤਾ, ਠੀਕ ਹੈ ਜੀ। ਇਹ ਸ਼ਰਟ ਹੋ ਗਈ ਤੇ ਇਹ ਹੋ ਗਈ ਖੀਨ ਖਾਬ ਦੀ ਸਲਵਾਰ, ਨਾਲ ਇਹਦੇ ਆਪਾਂ ਦੁਪੱਟਾ ਰੈਡੀ ਕੀਤਾ। ਤੁਸੀਂ ਵੀ ਐਵੇਂ ਆਪਣੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ, ਨਾਲ ਗੋਟਾ ਲਾ ਕੇ। ਬਹੁਤ ਹੀ ਸੋਹਣਾ ਸੂਟ ਤਿਆਰ ਹੋਇਆ। ਲਓ ਜੀ, ਤੁਸੀਂ ਕਿਸੇ ਵੀ ਕੱਪੜੇ ਤੇ ਕਰਵਾ ਸਕਦੇ ਹੋ। ਇਹ pure ਤੇ ਬਣੇ ਹੋਏ ਸੂਟ ਹੈ, ਤੁਸੀਂ ਸੈਮੀ ਤੇ ਵੀ ਤਿਆਰ ਕਰਵਾ ਸਕਦੇ ਹੋ। ਲਓ ਜੀ, ਇਹ ਵੀ pure ਤੇ ਸੂਟ ਤਿਆਰ ਹੋਇਆ। ਲਓ, ਤੁਸੀਂ ਵਰਕ ਦੇਖੋ ਘੇਰੇ ਦਾ। Pure ਵੈਲਵਟ ਹੈ ਜੀ। ਨੈਕ ਦਾ ਵਰਕ ਦੇਖੋ ਤੁਸੀਂ, ਰੈਡੀ ਕਰਕੇ ਦਿੱਤੇ ਆ। ਤੁਸੀਂ ਬਾਜੂ ਦਾ ਵਰਕ ਚੈੱਕ ਕਰ ਸਕਦੇ ਹੋ। ਫਿਨਿਸ਼ਿੰਗ ਦੇਖੋ ਤੁਸੀਂ ਆਪਣੇ ਵਰਕ ਸੂਟਾਂ ਦੀ। ਸਿਲਾਈ ਹੋਏ ਸੂਟ ਤੁਹਾਨੂੰ ਕਿੰਨੇ ਸੋਹਣੇ ਹੈ ਬਣ ਰਹੇ ਆ। ਸੂਟਾਂ ਦੀ ਗ੍ਰੇਸ ਆਈ। ਆਪਾਂ ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਚੈੱਕ ਕਰਵਾਏ ਸੀ ਸੂਟ। ਦੇਖੋ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਆ। ਇਹ pure ਵੈਲਵਟ ਹੈ ਜੀ, ਇਹ ਡਾਈ ਕਰਵਾਇਆ ਸੂਟ ਹੈ। ਤੁਸੀਂ ਸੈਮੀ ਤੇ ਵੀ ਕਰਵਾ ਸਕਦੇ ਹੋ। ਲਓ ਜੀ, ਇਹਦੇ ਨਾਲ ਹੀ ਹੋ ਗਿਆ ਪਲਾਜੋ। ਪਲਾਜੋ ਦਾ ਵਰਕ ਚੈੱਕ ਕਰੋ ਤੁਸੀਂ।
ਤੇ ਨਾਲ ਇਹਦੇ ਹੋ ਗਿਆ ਜੀ ਦੁਪੱਟਾ, pure ਦਾ ਦੁਪੱਟਾ ਹੈ, ਨਾਲ ਨਾਲ ਗੋਟਾ ਲਾ ਕੇ ਦੁਪੱਟਾ ਬਹੁਤ ਸੋਹਣਾ ਰੈਡੀ ਹੋਇਆ। ਲਓ, ਤੁਸੀਂ ਆਪਣੀ ਫਿਨਿਸ਼ਿੰਗ ਦੇਖੋ, ਕਿੰਨਾ ਸੋਹਣਾ ਕੰਮ ਹੈ। ਅੱਜ ਆਪਾਂ ਤੁਹਾਨੂੰ ਸਾਰੇ ਸੂਟ ਆਪਾਂ ਸਿਲਾਈ ਕੀਤੇ ਸੂਟ ਦਿਖਾਵਾਂਗੇ। ਇੱਕ ਤੋਂ ਇੱਕ ਸੋਹਣੇ ਆ ਸਾਰੇ ਸੂਟ, ਬਹੁਤ ਜ਼ਿਆਦਾ ਸੋਹਣੇ ਆ। ਦੇਖੋ, ਸਾਰਾ ਸੂਟ ਭਰਿਆ ਪਿਆ। ਇਹਦਾ ਵੀ ਤੁਸੀਂ ਨੈਕ ਦਾ ਕੰਮ ਕਰੋ। ਇਹ ਸ਼ਾਰਟ ਕੁੜਤੀ ਬਣੀ ਹੈ। ਲਓ, ਬਾਜੂ ਦਾ ਕੰਮ ਦੇਖੋ। ਇਹ ਸਾਰੇ ਸੂਟ pure ਦੇ ਬਣੇ ਹੋਏ ਆ ਜੀ। ਤੁਸੀਂ ਸਿਲਾਈ ਵੇਖੋ ਆਪਣੀ ਕਿਸ ਤਰ੍ਹਾਂ ਕੀਤੀ ਹੋਈ ਹੈ। ਇਹਨਾਂ ਦੇ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਆਪਦੇ ਲਈ ਸੂਟ ਬੁੱਕ ਕਰ ਸਕਦੇ ਵਾਲਾ। ਤੇ ਇਹਦੇ ਉੱਪਰ ਥੋੜਾ ਥੋੜਾ ਕੰਮ ਕੀਤਾ ਜੀ ਸਿੱਪੀ ਸਤਾਰੇ ਦਾ, ਤੇ ਬਹੁਤ ਸੋਹਣੀ ਮੈਚਿੰਗ ਹੈ ਸੂਟ ਦੀ। ਵੇਖੋ ਤੁਸੀਂ, ਇਹਦੇ ਨਾਲ ਸੂਟ ਰੈਡੀ ਹੋਏ ਤੇ ਨਾਲ ਇਹਦੇ ਦੁਪੱਟਾ ਰੱਖਿਆ ਜੀ ਔਰਗੰਜਾ ਦਾ pure ਦੇ ਵਿੱਚ। ਇਹਦੇ ਉੱਪਰ ਵੀ ਬਹੁਤ ਸੋਹਣੇ ਗੋਟਾ ਲਾ ਕੇ ਤਿਆਰ ਹੋਇਆ, ਔਰਗੈਂਜੇ ਦਾ ਦੁਪੱਟਾ। ਇਹ ਵੀ ਸੂਟ ਹੋ ਗਿਆ। ਤੇ ਲਓ ਜੀ, ਆਪਾਂ ਤੁਹਾਨੂੰ ਹੋਰ ਸੂਟ ਦਿਖਾਉਣੇ ਆ। ਇਹ ਪੈਚ ਵਰਕ ਦਾ ਕੰਮ ਹੈ। ਤੁਸੀਂ ਇਹਦੇ ਨਾਲ ਦਾ ਵੀ ਕੰਮ ਕਰਵਾ ਸਕਦੇ ਹੋ। ਇਹ ਪੈਚ ਵਰਕ ਦਾ ਕੰਮ ਹੋ ਗਿਆ। ਇਹਦੀ ਆ ਸਲਵਾਰ ਬਣੀ ਹੈ ਨਾਲ ਮੈਚਿੰਗ। ਇਹਦੇ ਵੀ ਆਪਾਂ ਪੌਂਚਾਂ ਤੇ ਕੰਮ ਕੀਤਾ, ਠੀਕ ਹੈ ਜੀ। ਨਾਲ ਇਹਦੇ ਦੁਪੱਟਾ ਰੱਖਿਆ ਆਪਾਂ ਸਿੰਪਲ। ਦੁਪੱਟੇ ਤੇ ਕੋਈ ਵੀ ਗੋਟਾ ਲੈਸ ਨਹੀਂ ਲੱਗਿਆ, ਦੁਪੱਟਾ ਬਿਲਕੁਲ ਸਿੰਪਲ ਰੱਖਿਆ। Pure ਚਨੂਨ ਦਾ ਦੁਪੱਟਾ ਹੈ। ਜਿੰਨੇ ਵੀ ਸੂਟ ਦਿਖਾਵਾਂਗੇ ਅੱਜ ਆਪਾਂ ਤੁਹਾਨੂੰ ਹੈਂਡ ਵਰਕ ਦੇ ਸੂਟ ਦਿਖਾਵਾਂਗੇ। ਲਓ ਜੀ, ਇਹ ਵੀ ਹੈਂਡ ਵਰਕ ਦਾ ਸੂਟ ਹੈ।
ਇਹਦਾ ਵੀ ਤੁਸੀਂ ਘੇਰਾ ਚੈੱਕ ਕਰੋ, ਵਰਕ ਦੇਖੋ। ਇਹਦਾ ਵੀ ਨੈਕ ਤੇ ਵਰਕ ਜਾ। ਇਹ ਹੋ ਗਿਆ ਜੀ ਬਾਜੂ ਦਾ ਵਰਕ। ਇਹਨਾਂ ਦੀ ਸਲਵਾਰ ਦੇ ਉੱਪਰ ਕੋਈ ਵੀ ਵਰਕ ਹੈ ਨਹੀਂ। ਤੇ ਇਹ ਹੋ ਗਿਆ ਨਾਲ ਦੁਪੱਟਾ ਚਨੂਨ ਦਾ, ਸੈਮੀ ਚਨੂਨ ਦਾ ਦੁਪੱਟਾ, ਨਾਲ ਇਹਦੇ ਆਪਾਂ ਗੋਟਾ ਐਡ ਕੀਤਾ। ਠੀਕ ਹੈ ਜੀ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈਣਾ ਤੇ ਆਪਣੇ WhatsApp number ਤੇ ਆਪਾਂ ਨੂੰ ਭੇਜ ਦੇਣਾ। ਜਿਵੇਂ ਇਹ ਸੂਟ ਸਾਰੇ pure ਦੇ ਵਿੱਚ ਰੈਡੀ ਹੋਇਆ, ਤੁਸੀਂ ਸੈਮੀ ਤੇ ਵੀ ਕਰਵਾ ਸਕਦੇ ਹੋ ਤੇ ਆਪਾਂ ਨੂੰ ਦੱਸ ਸਕਦੇ ਹੋ, ਤੁਸੀਂ pure ਤੇ ਵੀ ਬਣਵਾ ਸਕਦੇ ਹੋ। ਲਓ ਜੀ, ਹੁਣ ਆਪਾਂ ਤੁਹਾਨੂੰ ਇੱਕ ਕਾਫੀ ਸੋਹਣਾ ਹੋਰ ਸੂਟ ਦਿਖਾਉਣੇ ਆ। ਦੇਖੋ ਇਹਦੇ ਤੇ ਕਿੰਨਾ ਕੰਮ ਹੋਇਆ। ਇਹ ਕੱਟ ਵਾਲਾ ਬਣਿਆ ਹੋਇਆ, ਇਸ ਤਰ੍ਹਾਂ ਵਿੱਚ ਕੱਟ ਪਾ ਕੇ। ਲਓ, ਇਹਦਾ ਵਰਕ ਤੁਸੀਂ ਨੇੜੇ ਤੋਂ ਕਲੋਜ਼ ਤੋਂ ਚੈੱਕ ਕਰ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਹੈ। ਕਲਰ ਕੰਟਰਾਸਟ ਬਹੁਤ ਸੋਹਣਾ ਹੈ। ਇਹ ਕਰੇਬ ਤੇ ਤਿਆਰ ਹੋਇਆ। ਇਹਦਾ ਬਾਜੂ ਦਾ ਵਰਕ ਹੋ ਗਿਆ, ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ। ਤੇ ਇਹ ਇੱਧਰ ਬਾਜੂ ਨੈਕ ਤਾਂ ਹੀ ਬਣਿਆ ਹੋਇਆ ਸੂਟ। ਲਓ ਜੀ, ਕੋਈ ਵੀ ਕਿਸੇ ਪਾਸਿਓਂ ਕੋਈ ਵੀ ਸੂਟ ਦੇ ਵਿੱਚ ਕਮੀ ਨਹੀਂ ਹੈਗੀ। ਲਓ, ਪਿੱਛੋਂ ਬੈਕ ਨੈਕ ਦਾ ਕੰਮ ਹੋਇਆ। ਇਹ ਹੋ ਗਿਆ ਜੀ। ਇਹ ਕਰੇਬ ਦੇ ਬਣਿਆ ਹੋਇਆ, ਨਾਲ ਇਹਦੇ ਦੁਪੱਟਾ ਰੈਡੀ ਕੀਤਾ। ਔਰਗੈਂਜੇ ਦਾ ਦੁਪੱਟਾ ਹੈ, ਫੋਰ ਸਾਈਡ ਇਹਦੇ ਕੰਮ ਕੀਤਾ ਹੋਇਆ ਜੀ। ਲਓ, ਨਾਲ ਗੋਟਾ ਲਾ ਕੇ ਬਿਲਕੁਲ ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ। ਤੇ ਨਾਲ ਇਹਦੇ ਲਹਿੰਗਾ ਤਿਆਰ ਹੋ ਗਿਆ। ਲਓ, ਤੁਸੀਂ ਵੀ ਤਿਆਰ ਕਰਵਾ ਸਕਦੇ ਹੋ ਆਪਣੇ ਤੋਂ। ਵੇਖੋ, ਬਹੁਤ ਜ਼ਿਆਦਾ ਸੋਹਣਾ ਸੂਟ ਹੈ।
ਲਓ ਭੈਣੋ, ਤੁਸੀਂ ਵੇਖੋ ਅੱਜ ਦੇ ਸੂਟ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਦਿਖਾਏ ਆ ਸਾਰੇ। ਆਪਾਂ ਹੈਂਡ ਵਰਕ ਦੇ ਸੂਟ ਦਿਖਾਏ ਆ, ਸਿਲਾਈ ਕੀਤੇ ਸੂਟ ਦਿਖਾਏ ਆ। ਆਪਣੇ ਕੋਲੇ ਹਰ ਤਰ੍ਹਾਂ ਦੇ ਟੇਲਰ ਅਵੇਲੇਬਲ ਹੈ ਤੇ ਹਰ ਤਰ੍ਹਾਂ ਦੇ ਆਪਣੇ ਕੋਲੇ ਵਰਕਰ ਅਵੇਲੇਬਲ ਹੈ। ਤੁਸੀਂ ਕੋਈ ਵੀ ਕੰਮ ਕਰਵਾਉਣਾ, ਮਸ਼ੀਨ ਵਰਕ, ਹੈਂਡ ਵਰਕ, ਕਿਸੇ ਵੀ ਤਰ੍ਹਾਂ ਦਾ ਆਪਣੇ ਕੋਲੋਂ ਵਰਕ ਕਰਵਾਉਣਾ ਤੁਸੀਂ ਕਰਵਾ ਸਕਦੇ ਹੋ। ਜਿੰਨਾ ਵੀ ਵਰਕ ਕਰਦੇ ਆਪਾਂ ਹੋਲਸੇਲ ਰੇਟ ਦੇ ਵਿੱਚ ਕਰਦੇ ਹਾਂ ਜੀ। ਤੁਸੀਂ ਆਪਣੇ ਕੋਲੋਂ ਸੂਟ ਤਿਆਰ ਕਰਵਾ ਸਕਦੇ ਹੋ। ਆਪਦਾ ਕੱਪੜਾ ਭੇਜ ਕੇ ਆਪਣੇ ਕੋਲੋਂ ਤੁਸੀਂ ਵਰਕ ਵੀ ਕਰਵਾ ਸਕਦੇ ਹੋ ਤੇ ਸਾਡੇ ਕੋਲੋਂ ਕੱਪੜਾ ਲੈ ਕੇ ਵੀ ਆਪਦੇ ਕੋਲੋਂ ਸੂਟ ਤਿਆਰ ਕਰਵਾ ਸਕਦੇ ਹੋ। ਠੀਕ ਹੈ ਜੀ। ਲਓ ਭੈਣੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਮੈਨੂੰ ਪੂਰੀ ਉਮੀਦ ਹੈ ਜੀ ਅੱਜ ਵਾਲੇ ਸੂਟ ਤੁਹਾਨੂੰ ਪਸੰਦ ਆਉਣਗੇ। ਪਸੰਦ ਆਏ ਤਾਂ ਤੁਸੀਂ ਸ਼ੇਅਰ ਜ਼ਰੂਰ ਕਰਨੀ ਜੀ ਵੀਡੀਓ, ਵੱਧ ਤੋਂ ਵੱਧ ਸ਼ੇਅਰ ਕਰਨੀ। ਧੰਨਵਾਦ ਜੀ ਤੁਹਾਡਾ ਵੀਡੀਓ ਵੇਖਣ ਲਈ। Thank you.